ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸਵੇਰ ਦਾ ਤੇ ਆਪਾਂ ਕਰੀਏ ਛੋਟਾ ਜਿਹਾ ਵਲੌਗ ਸ਼ੁਰੂ। ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰੋ। ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਏਦਾਂ ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਤੇ ਮੇਰੀ ਸਪੋਰਟ ਕਰੋ, ਮਦਦ ਕਰੋ। ਲਓ ਜੀ, ਵੇਖੋ ਇੱਧਰ ਕੰਮ ਕਾਰ ਆਪਾਂ ਕਰਨ ਹੋ ਗਏ ਸ਼ੁਰੂ। ਕੱਲ੍ਹ ਨਹੀਂ ਕੱਪੜੇ ਧੁੱਪੇ, ਉਹ ਕੰਬਲ 2 ਦਿਨ ਹੋ ਗਏ ਧੋਤਾ ਤੇ ਨਾਲ ਪੋਣੇ ਧੋ ਕੇ ਪਾ ਤੇ, ਨਾਲ ਪੋਚਾ। ਪੋਚਾ ਨਹੀਂ ਆ ਵੀ ਉਹ ਓਦਾਂ ਉਹ ਲਿਆ ਸੀ ਕੱਪੜਾ ਵੀ ਜਦੋਂ ਚਕਲੇ ਦੇ ਥੱਲੇ ਵਿਛਾ ਲਈਦਾ, ਓਦਾਂ ਆਟਾ ਜਿਹਾ ਸੁੱਕਾ ਖਿੱਲਰਦਾ ਰਹਿੰਦਾ। ਇੱਧਰ ਆਪਾਂ ਅਚਾਰ ਰੱਖਤਾ ਵਾ, ਆਵੇ ਧੁੱਪੇ ਡੱਬੇ ਕੱਢ ਕੇ। ਕੱਲ੍ਹ ਵਾਂਢੇ ਚਲ ਗਏ ਤੇ ਕੱਲ੍ਹ ਰੱਖੇ ਨਹੀਂ ਗਏ। ਅਚਾਰ ਨੂੰ ਜਿੰਨੀ ਧੁੱਪ ਲੱਗੇ ਓਨੀ ਧੁੱਪ ਵਧੀਆ ਤੇ ਅਚਾਰ ਫਿਰ ਖਰਾਬ ਨਹੀਂ ਹੁੰਦਾ। ਆਹ ਗਰਮ ਮਸਾਲਾ ਆਵੇ, ਮੈਂ ਕਿਹਾ ਇਹ ਵੀ ਕੱਲ੍ਹ ਪਾ ਕੇ ਰੱਖਿਆ ਸੀ ਤੇ ਮੈਂ ਕਿਹਾ ਜਿੰਨਾ ਚਿਰ ਆਪ ਧੁੱਪੇ ਰਵਾਂਗੇ, ਅੱਖਾਂ ਸਾਹਮਣੇ ਰੱਖਾਂਗੇ। ਆਵੇ ਬੜਾ ਕੁਛ ਵਿੱਚ, ਸੁੰਢ, ਮਗਾਂ, ਵੱਡੀਆਂ ਲਾਚੀਆਂ, ਨਿੱਕੀਆਂ ਲਾਚੀਆਂ, ਲੌਂਗ, ਦਾਲਚੀਨੀ, ਗੁਲਾਬ ਦੇ ਫੁੱਲ, ਸਾਰਾ ਆਪ ਈ। ਮੈਂ ਸਾਬਤ ਈ ਮਸਾਲਾ ਲਿਆਣ ਕੇ ਵੈਸੇ ਵੀ ਪੀਹਨੀ, ਕਿਉਂਕਿ ਜਿਹੜਾ ਪੀਸਾ ਲਿਆਉਂਦੇ ਨਾ ਆਪਾਂ, ਉਹਦੀ ਕੋਈ ਗਰੰਟੀ ਨਹੀਂ, ਉਹਦੇ ਵਿੱਚ ਧਨੀਆ ਜ਼ਿਆਦਾ ਪਾਉਂਦੇ ਆ। ਆਹ ਵੇਖੋ ਸਲਗਮਾਂ ਦਾ ਤੇ ਮਿਰਚਾਂ ਦਾ ਅਚਾਰ, ਇਹ ਵੀ ਮੈਂ ਕਿਹਾ ਧੁੱਪਾਂ ਲੱਗ ਜਾਣ, ਜਦੋਂ ਜਿੰਨੀਆਂ ਧੁੱਪਾਂ ਲੱਗਣ ਓਨਾ ਅਚਾਰ ਵਧੀਆ ਰਹਿੰਦਾ। ਆਵੇ ਆਹ ਕੰਬਲ ਧੋਤਾ ਤੇ ਇਹ ਹੁਣ ਹੌਲੀ ਹੌਲੀ ਸੁੱਕਣ ਡਿਆ, ਸੁੱਕੂਗਾ। ਆਹ ਮਸ਼ੀਨ ਕੱਢੀ, ਮੈਂ ਕਿਹਾ ਧੋ ਹੱਥ ਨਾਲ ਲੈਨੇ ਕੱਪੜੇ ਤੇ ਸੁਕਾ ਮਸ਼ੀਨ ਨਾਲ ਲਵਾਂਗੇ। ਮੇਰੇ ਕੋਲ ਨਾ ਖਿੱਚੇ ਨਹੀਂ ਜਾਂਦੇ, ਮੁੜ ਕੇ ਬਾਂਹ ਬੜੀ ਦੁਖਦੀ ਆ। ਸਰਵਾਈਕਲ ਦਾ ਕਰਕੇ ਮੋਢਾ ਬੜਾ ਦੁਖਦਾ ਮੈਨੂੰ, ਹੱਥ ਨਾਲ ਧੋਣੇ ਸੌਖੇ। ਤੇ ਆਹ ਰੱਖੀ ਗੋਭੀ ਚੀਰ ਕੇ, ਧੋ ਬਣਾ ਕੇ ਸੁੱਕਣੇ। ਇਹਦਾ ਪਾਉਣਾ ਆਪਾਂ ਅਚਾਰ, ਕੁਛ ਗਾਜਰਾਂ ਤੇ ਦੋ ਚਾਰ ਮਿਰਚਾਂ ਲਵਾਂਗੇ ਤੇ ਕੁਛ ਗੋਭੀ। ਇਹ ਆਪਾਂ ਅਚਾਰ ਖੱਟਾ ਮਿੱਠਾ ਬਣਾਵਾਂਗੇ, ਤੁਹਾਨੂੰ ਵੀ ਵਿਖਾਵਾਂਗੇ, ਤੁਸੀਂ ਵੀ ਵੇਖਿਓ। ਤੇ ਆਹ ਲਿਆਂਦਾ ਆਪਾਂ ਜਾਨਵਰਾਂ ਦਾ ਪਾਣੀ ਵਾਲਾ ਨਾ ਠੂਨਾ, ਟੁੱਟ ਗਿਆ ਸੀ। ਆਹ ਇਹ ਕੱਲ੍ਹ ਨਵਾਂ ਲੈ ਕੇ ਆਏ ਆ। ਉਹਨਾਂ ਨੂੰ ਆਹ ਵਿਚਾਰਿਆਂ ਨੂੰ ਰੱਖਣਾ ਪਿਆ ਸਟੀਲ ਦਾ, ਓਦਾਂ ਇਹ 'ਚ ਪਾਣੀ ਆਵੇ ਪੀਂਦੇ ਸੀ। ਆਵੇ ਆਹ ਲਿਆਏ ਕੱਲ੍ਹ ਮੈਂ ਕਿਹਾ। ਤੇ ਚਲੋ ਜੀ, ਇੱਧਰ ਮੈਂ ਟੱਬ ਆਵੇ ਪਾਣੀ ਦਾ ਲਾਇਆ। ਹੁਣ ਮੈਂ ਕੰਮ ਕਰਾਂ ਸ਼ੁਰੂ। ਉਹ ਇੱਕ ਵਾਰੀ ਬਹਿਣ ਦੀ ਦੇਰ ਆ। ਆਵੇ ਧੋਈਏ ਕੱਪੜੇ। ਬਾਲਟੀ ਏਦਾਂ ਕੱਢ ਲੈਣੀ, ਕੱਪ ਤੇ ਮੰਜੇ ਤੇ ਰਹਿ ਗਿਆ। ਹੱਥ ਨਾਲ ਧੋ ਧੋ ਕੇ ਪਾ ਪਾ। ਆਹ ਸਮਾਨ ਤੁਹਾਨੂੰ ਪਤਾ ਜਦੋਂ ਆਪਾਂ ਲੀੜੇ ਲੱਤਾ ਧੋਣੇ, ਕਿੰਨਾ ਸਮਾਨ ਇਕੱਠਾ ਕਰਨਾ ਪੈਂਦਾ।
ਤੇ ਨਾਲ ਨਾਲ ਮੈਂ ਕਿਹਾ ਅੱਜ ਛੋਟਾ ਜਿਹਾ ਬਲੌਗ ਤੇ ਸਬਜ਼ੀ ਆਪਾਂ ਸ਼ਾਮਾਂ ਨੂੰ ਬਣਾਉਣੀ ਮਿਕਸ, ਗੋਭੀ, ਗਾਜਰਾਂ ਤੇ ਮਟਰ, ਆਲੂ, ਸ਼ਿਮਲਾ ਮਿਰਚ ਪਾ ਕੇ ਉਹ ਸਬਜ਼ੀ ਬਣਾਵਾਂਗੇ। ਹੁਣ ਤੇ ਸਾਗ ਨਾਲ ਛਕ ਲਈਆਂ, ਜਿਹੜਾ ਕੱਲ੍ਹ ਪੇਕਿਆਂ ਤੋਂ ਸਾਗ ਬਣਾ ਕੇ ਲਿਆਈ, ਬਾਥੂ ਬੂਥੂ ਪਾ ਕੇ ਤੌੜੀ 'ਚ ਬਣਾ ਕੇ ਲਿਆਈ ਚੁੱਲ੍ਹੇ ਤੇ। ਉਹ ਵੀ ਅਸੀਂ ਵੀ ਆਹ ਚੁੱਲ੍ਹੇ ਗਾੜੀ ਬਾਲਣ ਬੂਲਣ ਤੇ ਰੱਖਿਆ ਵਾ। ਬਸ ਹੁਣ ਪਾਥੀਆਂ ਦਾ ਕਹਿ ਕੇ ਆਈ ਹਾਂ ਤੇ ਜਿਹਨੇ ਲਿਆਣ ਕੇ ਦੇਣੀਆਂ ਭੈਣ ਨੇ, ਉਹ ਆਂਹਦੀ ਟਾਈਮ ਨਹੀਂ। ਤੇ ਮੈਂ ਕਿਹਾ ਚੱਲ, ਉਹ ਆਂਹਦੀ ਮੈਂ ਠੀਕ ਨਹੀਂ, ਲਿਆ ਦਊਂਗੀ, ਦੋ ਕੁ ਦਿਨ ਕੱਢ। ਮੈਂ ਕਿਹਾ ਚੱਲ ਆਪਣੇ ਵਾਂਗੂ ਅਗਲੇ ਨੂੰ ਐਡੇ ਹੀ ਤੰਗ ਕਰਨਾ ਵਾ। ਮੈਂ ਕਿਹਾ ਇੱਕ ਵਾਰੀ ਭੇਂਦ ਕੇ ਇਹਨਾਂ ਨੂੰ ਸਰਫ 'ਚ ਤੇ ਫੇਰ ਇਹਨਾਂ ਨੂੰ ਇਹ ਸਾਬਣ ਮਾਰ ਕੇ ਤੇ ਬੁਰਸ਼ ਮਾਰਦੇ ਆ। ਇੱਕ ਦਿਨ ਨਾਲ ਕੰਮ ਕਰੀਏ ਤੇ ਕੰਮ ਜੁੜ ਜਾਂਦੇ, ਉਹ ਤੇ ਪਤਾ ਹੀ ਆ ਜਿੱਧਰ ਚੱਲ ਜਾਈਏ। ਹੁਣ ਅੱਜ ਧੋਤੇ ਆ ਭਲਕੇ ਮੈਂ ਮਸ਼ੀਨ ਨਾਲ ਤੇ ਸੁਕਾਉਣੇ ਹੁੰਦੇ ਆ, ਤੇ ਚੱਲ ਕੋਈ ਨਹੀਂ, ਧੋਣ ਦੀ ਨਹੀਂ ਕੋਈ ਗੱਲ। ਅੱਗੇ ਸੁਕਾਉਣ ਦੀ ਗੱਲ ਸੀ ਵੀ ਸੁੱਕਦੇ ਨਹੀਂ ਸੀ, ਹੁਣ ਝੱਟ ਸੁੱਕ ਜਾਂਦੇ ਆ। ਟੱਬ ਵਾ ਇਹ 'ਚ ਖੁੱਲ੍ਹਾ ਆਵੇ ਪਾਣੀ ਭਰ ਕੇ। ਮੋਟਰ ਦਾ ਨਾ ਪਾਣੀ ਨਹੀਂ ਚੰਗਾ, ਚਿੱਟੇ ਲੀੜੇ ਵੀ ਪੀਲੇ ਕਰਦਾ ਵਾ। ਆਹ ਝੋਲਾ ਜਿਹਾ ਸੀ ਤੇ ਇਹ 'ਚ ਉਦਣ ਉੱਥੋਂ ਲਿਆਏ ਵਿਆਹ ਤੋਂ ਰੋਟੀ ਪਾਣੀ, ਇਹ ਉਦਾਂ ਮਜ਼ਬੂਤ ਵਾ ਤੇ ਮੈਂ ਕਿਹਾ ਪੁੱਠਾ ਕਰਕੇ ਧੋ ਲੈਨੇ, ਏਦਾਂ ਕੰਮ ਕੁੰਮ ਆ ਜਾਂਦਾ ਜੋ ਬਾਜ਼ਾਰ ਜਾਈਏ, ਸਬਜ਼ੀ ਸੁਬਜ਼ੀ ਪਾ ਲਿਆਈ ਦੀ ਆ। ਆਹ ਤੇ ਈਜੀ 'ਚ ਭੇਣ ਵਾਲੇ ਆ। ਆਹ ਚਾਦਰ ਬੈੱਡ ਦੀ ਭੈਣ ਜੀ ਦੀ। ਇਹਦੇ 'ਚ ਇਕੱਠੇ ਕਰ ਕਰ ਰੱਖੀ ਜਾਈਦੇ ਆ, ਕੱਲਾ ਕੱਲਾ ਚੁੱਕਣਾ, ਐਵੇਂ ਲੀੜੇ ਤੇ ਨਹੀਂ ਆਈਆਂ। ਬਸ ਇਹ ਨਾਲ ਤੁਹਾਡੇ ਨਾਲ ਮੈਂ ਗੱਲਾਂ ਕਰਦਿਆਂ ਕਰਦਿਆਂ ਧੋ ਧਾ ਕੇ ਪਾ ਕੇ ਲੀੜੇ ਤੇ ਵਿਹਲੇ। ਚਲੋ ਹੁਣ ਮੈਂ ਕੱਪੜੇ ਧੋ ਲਾਂ ਤੇ ਫਿਰ ਮੈਂ ਜਦੋਂ ਸੁਕਾ ਕੇ ਪਾ ਤੇ ਫਿਰ ਆਪਾਂ ਮਿਲਦੇ ਆਂ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਆ। ਮੇਰੀ ਕੋਈ ਮਦਦ ਨਹੀਂ ਕਰਦਾ। ਮਾੜੀਆਂ ਮੋਟੀਆਂ ਜਿਹੜੀਆਂ ਰੀਲਾਂ ਹੁੰਦੀਆਂ ਜੋ ਗੰਦ ਮੰਦ, ਉਹਨੂੰ ਲੋਕ ਬਹੁਤ ਪਸੰਦ ਕਰਦੇ। ਜਿਹੜੀਆਂ ਚੰਗੀਆਂ ਵੀਡੀਓ ਹੁੰਦੀਆਂ, ਉਹਨਾਂ ਨੂੰ ਬਹੁਤ ਘੱਟ ਪਸੰਦ ਕਰਦੇ ਆ। ਤੇ ਆਪਣੀਆਂ ਕਿਹੜੀਆਂ ਵੀਡੀਓ ਮਾੜੀਆਂ, ਆਪਣੀਆਂ ਰਸੋਈ ਦੀਆਂ ਵੀਡੀਓ ਬਹੁਤ ਵਧੀਆ। ਪਰਿਵਾਰ ਦੇ ਵਿੱਚ ਆਪਣੀਆਂ ਆਪਣੇ ਦਾਲ ਸਬਜ਼ੀ ਰੋਟੀ ਪਾਣੀ ਬਣਾਓ, ਖਾਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਕਿਉਂਕਿ ਚੈਨਲ ਵੀ ਪੁਰਾਣਾ ਵਾ, ਕੋਈ ਨਵਾਂ ਚੈਨਲ ਨਹੀਂ ਆ। ਤੇ ਇੱਦਾਂ ਇੱਕ ਦੂਜੇ ਦੀ ਸਪੋਰਟ ਭੈਣਾਂ ਕਰਨ, ਜਿਹੜੀਆਂ ਵੀਡੀਓ ਵੇਖਦੀਆਂ। ਦੋ ਤਿੰਨ ਭੈਣਾਂ ਜਿਹੜੀਆਂ ਉਹ ਤੇ ਬਿਲਕੁਲ ਜਵਾਬ ਦੇ ਗਈਆਂ ਨੇ। ਉਹ ਆਂਹਦੀਆਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵਾਚ ਕਰੋ, ਸਾਡੇ ਕੋਲ ਨਹੀਂ ਟਾਈਮ। ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਆਪਾਂ ਤੁਰੇ ਆਂ ਤਾਂ ਕਿਸੇ ਨਾਲ ਦਿਲੋਂ ਤੁਰੋ। ਜੇ ਮਦਦ ਕਰ ਲਈ, ਠਾਣ ਲਈ ਨਾ ਵੀ ਅਸੀਂ ਕਿਸੇ ਦੀ ਮਦਦ ਕਰਨੀ ਆ। ਆਹ ਦੋ ਤਿੰਨ ਭੈਣਾਂ ਹੁਣ ਮੇਰੇ ਨਾਲ ਜੁੜੀਆਂ ਵਿਚਾਰੀਆਂ, ਉਹਨਾਂ ਨੇ ਕਿਤੇ ਮੇਰਾ ਕਰਜ਼ਾ ਵਿਚਾਰੀਆਂ ਨੇ ਦੇਣਾ, ਬਹੁਤ ਮਦਦ ਕਰਦੀਆਂ। ਹਾਂ। ਚਲੋ ਕੱਪੜੇ ਧੋ ਲਈਏ, ਮਿਲਦੇ ਆਂ।
ਲੀੜਾ ਲੱਤਾ ਆਪਾਂ ਧੋ ਧੋ ਕੇ ਦਿੱਤਾ ਪਾ, ਸੁਕਾ ਸੁਕਾ ਕੇ। ਭਾਂਡੇ ਵੀ ਆਪਾਂ ਧੋ ਧੋ ਕੇ ਮਾਰਤੇ ਮੂਧੇ। ਤੇ ਲੀੜੇ ਦਾ ਤੇਲ ਲਾਉਂਦੇ ਸਭ ਹੋ ਗਏ ਆਪਾਂ ਵਿਹਲੇ, ਫ੍ਰੀ। ਲੀੜੇ ਸੁਕਾ ਸੁਕਾ ਪਾ ਤੇ, ਹੋਰ ਘੰਟੇ ਤੱਕ ਸਾਹਮਣੇ ਸਿੱਧੀ ਧੁੱਪ ਵਾ, ਜਾਣੇ ਸੁੱਕ। ਤੇ ਆ ਪੌਣੇ ਵੀ ਧੋਣ ਵਾਲੇ ਸੀ, ਤੇ ਮੈਂ ਕਿਹਾ ਇਹ ਵੀ ਧੋ ਲਈਏ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਚੰਗੀ ਲੱਗੀ ਅੱਜ ਵਾਲੀ ਵੀਡੀਓ, ਇੰਨੀ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਜਿਹੜੀਆਂ ਭੈਣਾਂ ਨਾਲ ਜੁੜੀਆਂ ਨਾ ਪਹਿਲਾਂ, ਸੋਹਣੇ ਸੋਹਣੇ ਕਮੈਂਟ ਕਰਿਓ ਵੱਧ ਤੋਂ ਵੱਧ। ਜਦੋਂ ਕਮੈਂਟ ਪੜ੍ਹੀਦੇ ਨਾ, ਫਿਰ ਹੌਸਲਾ ਹੁੰਦਾ ਕਿ ਭੈਣਾਂ ਨਾ ਵੀਡੀਓ ਮਨ ਲਾ ਕੇ ਵੇਂਹਦੀਆਂ ਤੇ ਫੇਰ ਹੀ ਕਮੈਂਟ ਕਰਦੀਆਂ। ਨਹੀਂ ਤੇ ਉੱਦਾਂ ਤਾਂ ਇੰਨੀਆਂ ਭੈਣਾਂ ਨਾਲ ਜੁੜੀਆਂ, ਉਹਨਾਂ ਦਾ ਕਈ ਕੋਈ ਜਵਾਬ ਹੀ ਨਹੀਂ ਆਇਆ। ਇੱਕ ਚੰਡੀਗੜ੍ਹ ਵਾਲੀ ਸਰਬਜੀਤ, ਇੱਕ ਰਣਜੀਤ ਤੇ ਹੋਰ ਕਿੰਨੀਆਂ ਭੈਣਾਂ, ਕਿਰਨਦੀਪ, ਜਿਹੜਾ ਅਮਨਦੀਪ ਬਲੌਗ ਆ, ਹੋਰ ਭੈਣਾਂ ਕੋਈ ਮੈਸੇਜ ਨਹੀਂ ਕਰਦੀ, ਕੋਈ ਕਮੈਂਟ ਨਹੀਂ ਕਰਦੀ, ਕੋਈ ਕੁਛ ਨਹੀਂ। ਆਪ ਫਿਰ ਵੀ ਮੈਂ ਉਹਨਾਂ ਦੀਆਂ ਵੀਡੀਓ ਸ਼ਾਰਟ ਵੀ ਵੇਹਨੀ, ਲੌਂਗ ਵੀ ਵੇਹਨੀ, ਸਾਰੀਆਂ ਵੀਡੀਓ ਤੇ ਜਵਾਬ ਵੀ ਦੇਨੀ ਮੈਂ। ਮੈਂ ਕਹਿੰਦੀ ਚਲੋ ਅੱਛਾ, ਕੋਈ ਗੱਲ ਨਹੀਂ। ਪਰ ਵੀਡੀਓ ਭੈਣਾਂ ਨੂੰ ਕਿਹੜਾ ਨਹੀਂ ਉਹਨਾਂ ਦੇ ਨੋਟੀਫਿਕੇਸ਼ਨ ਆਉਂਦੇ, ਪਰ ਜਦੋਂ ਵੀਡੀਓ ਪਾਉਂਦੇ ਉਸੇ ਵੇਲੇ ਚੱਲ ਜਾਂਦੇ ਜਿਨ੍ਹਾਂ ਦੇ ਆਪਾਂ ਚੈਨਲ ਸਬਸਕ੍ਰਾਈਬ ਕੀਤੇ। ਬਾਕੀ ਚਲੋ, ਨਹੀਂ ਕੋਈ ਮਦਦ ਕਰਨੀ ਚਾਹੁੰਦਾ। ਇੱਕ ਬੰਨੇ ਭੈਣਾਂ ਆਂਦੀਆਂ ਅਸੀਂ ਦਿਲੋਂ ਤੁਰੇ ਆਂ, ਦਿਲੋਂ ਤੁਰੇ ਰਵਾਂਗੇ, ਦੂਜੇ ਬੰਨੇ ਕੋਈ ਸਪੋਰਟ ਨਹੀਂ ਕਰਦਾ ਤੇ ਕੀ ਫਾਇਦਾ। ਮੰਜ਼ਿਲ ਤੇ ਮਿਲ ਹੀ ਜਾਣੀ, ਪਰ ਚਲੋ, ਉਹਨਾਂ ਦੇ ਡਿੱਗੇ ਬੰਦੇ ਦੇ ਮੋਢੇ ਦੇ ਉੱਤੇ ਹੱਥ ਰੱਖਾਂਗੇ, ਉੱਠ ਕੇ ਤੁਰਨ ਡੈ ਪਊ ਤੇ ਉਹ ਕਿਤੇ ਜ਼ਿੰਦਗੀ ਯਾਦ ਕਰੂਗਾ। ਤੇ ਜਦੋਂ ਆਪਾਂ ਡਿੱਗੇ ਨੂੰ ਡਿੱਗਾ ਹੀ ਰਹਿਣ ਦੇਣਾ, ਉਹਨੂੰ ਆਖਣਾ ਇਹ ਸਾਡੇ ਬਰਾਬਰ ਦਾ ਨਾ ਹੋ ਜੇ, ਐਂ ਜਿਉਂ ਫਲਾਣ ਢੀਂਗ। ਤੇ ਚਲੋ ਕੋਈ ਗੱਲ ਨਹੀਂ, ਮਹਾਰਾਜ ਮਦਦ ਕਰੂਗਾ। ਆਪਾਂ ਤਨੋਂ ਮਨੋਂ ਸੱਚੇ, ਮਹਾਰਾਜ ਤੇ ਭਰੋਸਾ, ਬਾਬਾ ਦੀਪ ਸਿੰਘ ਕਿਰਪਾ ਕਰਨਗੇ। ਉਹਨੂੰ ਹੀ ਕਿਹਾ, ਬਾਬਾ ਤੇਰੇ ਤੋਂ ਬਿਨਾਂ ਕੋਈ ਨਹੀਂ, ਹੁਣ ਸਭ ਸਾਥ ਛੱਡ ਗਏ, ਤੂੰ ਸਾਥ ਦੇ ਮਾਲਕਾ। ਕੋਈ ਗੱਲ ਨਹੀਂ, ਜਿਉਂਦੀਆਂ ਰਹਿਣ ਭੈਣਾਂ, ਜਿਹੜੀਆਂ ਵੀਡੀਓ ਵੇਖ ਕੇ ਕਮੈਂਟ ਕਰਦੀਆਂ, ਉਹ ਵੀ ਜੀਂਦੀਆਂ ਰਹਿਣ, ਰੱਬ ਲੰਮੀਆਂ ਉਮਰਾਂ ਕਰੇ, ਪਰਿਵਾਰਾਂ ਦੇ ਵਿੱਚ ਇੱਦਾਂ ਹੱਸਣ ਖੇਡਣ। ਜਿਹੜੀਆਂ ਨਹੀਂ ਕਮੈਂਟ ਕਰਦੀਆਂ, ਉਹ ਵੀ ਜਿਉਂਦੀਆਂ ਵਸਦੀਆਂ ਰਹਿਣ, ਕੋਈ ਗੱਲ ਨਹੀਂ। ਆਪਣੀ ਕੋਈ ਲੜਾਈ ਥੋੜ੍ਹੀ ਕਿਸੇ ਭੈਣ ਨਾਲ, ਕੋਈ ਨਹੀਂ। ਜੇ ਕਿਸੇ ਨੂੰ ਨਹੀਂ ਆਪਾਂ ਚੰਗੇ ਲੱਗਦੇ ਤੇ ਫਿਰ ਆਪਾਂ ਕੀ ਕਰ ਸਕਦੇ।